ਹਾਂਜੀ ਪਿਆਰੋ, ਅੱਜ ਦੀ ਇਸ ਕਹਾਣੀ ਵਿੱਚ ਆਪਾਂ ਗੱਲ ਕਰਾਂਗੇ ਅੰਗਰਾ ਨਾਮ ਦੇ ਭਗਤ ਜੀ ਦੀ, ਜਿਨ੍ਹਾਂ ਦਾ ਇਹ ਪਵਿੱਤਰ ਨਾਮ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਦਰਜ ਕੀਤਾ ਗਿਆ ਹੈ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇੱਕ ਤੁਕ ਆਉਂਦੀ ਹੈ, ਦੂਰਬਾ ਪਰੂਰੋ ਅੰਗਰੈ ਗੁਰੂ ਨਾਨਕ ਜਸ ਗਾਇਓ। ਦੂਰਬਾ ਦਾ ਅਰਥ ਹੈ ਦੁਰਭਾਸ਼ਾ ਰਿਸ਼ੀ, ਪਰੂਰੋ ਦਾ ਮਤਲਬ ਹੈ ਰਾਜਾ ਪੁਰੂ, ਜੋ ਚੰਦਰਬੰਸੀ ਕੁਲ ਦਾ ਛੇਵਾਂ ਰਾਜਾ ਸੀ। ਅੱਗੇ ਗੁਰਬਾਣੀ ਦੇ ਸ਼ਬਦ ਵਿੱਚ ਹੈ ਅੰਗਰੈ ਜੀ ਦਾ ਨਾਮ। ਅੰਗਰੈ ਜੀ ਇੱਕ ਬਹੁਤ ਪ੍ਰਸਿੱਧ ਰਿਸ਼ੀ ਹੋਏ ਹਨ। ਰਿਗਵੇਦ ਵਿੱਚ ਕਈ ਛੰਦ ਇਹਨਾਂ ਦੇ ਨਾਮ ਤੇ ਹੀ ਹਨ। ਬ੍ਰਹਮਾ ਦੇ ਮਨ ਤੋਂ ਪੈਦਾ ਹੋਏ 10 ਪੁੱਤਰਾਂ ਵਿੱਚੋਂ ਇੱਕ ਇਹ ਵੀ ਗਿਣੇ ਜਾਂਦੇ ਹਨ। ਸੋ ਉਪਰੋਕਤ ਗੁਰਬਾਣੀ ਦੀ ਪੰਕਤੀ ਦਾ ਮਤਲਬ ਹੈ ਕਿ ਜਿਸ ਨੇ ਵੀ ਪਰਮਾਤਮਾ ਦਾ ਸਿਮਰਨ ਕੀਤਾ ਹੈ, ਕੋਈ ਨੇਕੀ ਕੀਤੀ, ਉਹ ਭਗਤ ਬਣਿਆ ਹੈ ਤੇ ਐਸੇ ਭਗਤਾਂ ਨੇ ਸਤਿਗੁਰੂ ਨਾਨਕ ਦੇਵ ਜੀ ਦਾ ਜਸ ਗਾਇਆ ਹੈ। ਜੋ ਕਹਾਣੀ ਸਾਨੂੰ ਅੰਗਰਾ ਜੀ ਦੇ ਜੀਵਨ ਦੀ ਮਿਲਦੀ ਹੈ, ਆਓ ਹੁਣ ਉਸ ਨੂੰ ਸੁਣਦੇ ਹਾਂ। ਭਗਤ ਅੰਗਰਾ ਜੀ ਵੇਦ ਕਾਲ ਦੇ ਸਮੇਂ ਭਗਤ ਹੋਏ ਹਨ। ਇਹਨਾਂ ਨੇ ਸਿਮਰਨ ਕਰਨ ਨਾਲ ਅਥਰਬਣ ਵੇਦ ਨੂੰ ਪ੍ਰਗਟ ਕੀਤਾ। ਕਲਯੁਗੀ ਤੇ ਹੋਰ ਯੁੱਗਾਂ ਵਾਸਤੇ ਗਿਆਨ ਦਾ ਭੰਡਾਰ ਦੁਨੀਆ ਦੇ ਅੱਗੇ ਰੱਖਿਆ। ਇਹਨਾਂ ਦਾ ਬਹੁਤ ਜਸ ਹੁੰਦਾ ਹੈ। ਐਸੇ ਭਗਤ ਵਿਦਵਾਨ ਦੇ ਪਿਤਾ ਜੀ ਦਾ ਨਾਮ ਉਰੂ ਸੀ ਤੇ ਮਾਤਾ ਦਾ ਨਾਮ ਆਗਨੇ ਸੀ। ਅੰਗਰਾ ਜੀ ਇੱਕ ਰਾਜਾ ਸਨ। ਇਹਨਾਂ ਦੇ ਮਨ ਉਤੇ ਐਸੀ ਗੱਲ ਬੈਠ ਗਈ ਕਿ ਰਾਜਾ ਪਰਜਾ ਸਭ ਉਸ ਪ੍ਰਭੂ ਦੇ ਜੀਵ ਹਨ। ਇਹਨਾਂ ਵਿੱਚੋਂ ਜੇਕਰ ਕਿਸੇ ਨੂੰ ਵੀ ਦੁੱਖ ਮਿਲਿਆ ਤਾਂ ਉਸ ਦਾ ਜ਼ਿੰਮੇਵਾਰ ਰਾਜਾ ਹੀ ਹੋਵੇਗਾ। ਇਸ ਲਈ ਰਾਜੇ ਨੂੰ ਬਹੁਤ ਖਿਆਲ ਰੱਖਣਾ ਚਾਹੀਦਾ ਹੈ। ਐਸੇ ਵਿਚਾਰਾਂ ਕਰਕੇ ਅੰਗਰਾ ਜੀ ਬਚ-ਬਚ ਕੇ ਰਾਜ ਕਰਦੇ ਰਹੇ। ਰਾਜ ਕਰਦਿਆਂ ਹੋਇਆਂ ਕੁਝ ਕਾਲ ਬੀਤ ਗਏ। ਇੱਕ ਦਿਨ ਨਾਰਦ ਮੁਨੀ ਜੀ ਫਿਰਦੇ ਹੋਏ ਉਹਨਾਂ ਦੇ ਰਾਜ ਵਿੱਚ ਆ ਨਿਕਲੇ। ਰਾਜ ਭਵਨ ਵਿੱਚ ਆਏ ਤਾਂ ਅੰਗਰੇ ਭਗਤ ਜੀ ਨੇ ਨਾਰਦ ਮੁਨੀ ਦਾ ਬਹੁਤ ਸਤਿਕਾਰ ਕੀਤਾ। ਰਾਜੇ ਨੇ ਬੇਨਤੀ ਕੀਤੀ ਕਿ ਨਾਰਦ ਮੁਨੀ ਜੀ, ਹੁਣ ਮੇਰੀ ਇੱਛਾ ਹੈ ਕਿ ਰਾਜ ਭਾਗ ਛੱਡ ਕੇ ਬਣਾਂ ਵਿੱਚ, ਜੰਗਲਾਂ ਵਿੱਚ ਜਾ ਕੇ ਤਪੱਸਿਆ ਕੀਤੀ ਜਾਵੇ ਤੇ ਦੇਵਲੋਕ ਦਾ ਜਸ ਕੀਤਾ ਜਾਏ। ਰਾਜ ਦੀ ਜ਼ਿੰਮੇਵਾਰੀ ਵਿੱਚ ਕਈ ਗੱਲਾਂ ਐਸੀਆਂ ਹੋ ਜਾਂਦੀਆਂ ਹਨ ਜੋ ਚੰਗੀਆਂ ਨਹੀਂ ਹਨ, ਕਿਤੇ ਮੈਂ ਵੀ ਉਹਨਾਂ ਦੇ ਫਲ ਦਾ ਭਾਗੀ ਨਾ ਬਣ ਜਾਵਾਂ। ਰਾਜੇ ਅੰਗਰਾ ਦੇ ਮਨ ਦੀ ਗੱਲ ਸੁਣ ਕੇ ਨਾਰਦ ਮੁਨੀ ਨੇ ਉਪਦੇਸ਼ ਕੀਤਾ, ਇਹ ਬਚਨ ਤੁਸਾਂ ਦੇ ਠੀਕ ਹਨ। ਮਨ ਤੁਸਾਂ ਦਾ ਰਾਜ ਕਰਨ ਤੇ ਖੁਸ਼ ਨਹੀਂ, ਤੁਹਾਡਾ ਮਨ ਸਮਾਧੀਆਂ ਲਾਉਂਦਾ ਹੈ। ਜੋ ਤੁਹਾਡਾ ਮਨ ਚਾਹੇ ਉਹ ਕਰੋ। ਮਨ ਦੇ ਉਲਟ ਜਾ ਕੇ ਕੀਤਾ ਕਾਰਜ ਠੀਕ ਨਹੀਂ ਹੋਵੇਗਾ। ਦੁੱਖ ਦਾ ਕਾਰਨ ਨਾ ਬਣੇ, ਇਸ ਲਈ ਤੁਸੀਂ ਭਗਤੀ ਕਰੋ। ਨਾਰਦ ਮੁਨੀ ਦੇ ਉਪਦੇਸ਼ ਨੂੰ ਸੁਣ ਕੇ ਅੰਗਰਾ ਜੀ ਦਾ ਮਨ ਹੋਰ ਉਦਾਸ ਹੋ ਗਿਆ।
ਉਹਨਾਂ ਨੇ ਰਾਜ ਭਾਗ ਛੱਡ ਦਿੱਤਾ। ਰਾਜ ਆਪਣੇ ਭਰਾ ਨੂੰ ਦੇ ਕੇ, ਪਰਜਾ ਦੀ ਆਗਿਆ ਲੈ ਕੇ ਉਹ ਬਣਾ ਜੰਗਲਾਂ ਨੂੰ ਚਲਿਆ ਗਿਆ, ਭਗਤੀ ਕਰਨ ਲੱਗਾ। ਭਗਤੀ ਕਰਨ ਨਾਲ ਐਸਾ ਗਿਆਨ ਹੋਇਆ ਕਿ ਸੰਸਕ੍ਰਿਤ ਦੀ ਕਵਿਤਾ ਫੁਰਨ ਲੱਗ ਪਈ। ਉਸਨੇ ਵੇਦ ਤੇ ਸਿਮਰਤੀ ਦੀ ਰਚਨਾ ਕੀਤੀ। 17ਵੀਂ ਸਿਮਰਤੀ ਆਪ ਜੀ ਦੀ ਹੀ ਦੱਸੀ ਜਾਂਦੀ ਹੈ। ਜਦੋਂ ਅੰਤਕਾਲ ਆਇਆ, ਉਹਨਾਂ ਨੇ ਜਦੋਂ ਪ੍ਰਾਣ ਤਿਆਗੇ ਤਾਂ ਆਖਦੇ ਹਨ ਪਰਮਾਤਮਾ ਨੇ ਵੱਡੇ ਦੇਵਤਿਆਂ ਨੂੰ ਆਪ ਦੇ ਸਵਾਗਤ ਵਾਸਤੇ ਭੇਜਿਆ। ਆਪ ਭਗਤੀ ਵਾਲੇ ਵੱਡੇ ਭਗਤ ਹੋਏ, ਜਿਸ ਕਰਕੇ ਆਪ ਜੀ ਦਾ ਨਾਮ ਅੱਜ ਵੀ ਸਤਿਕਾਰ ਨਾਲ ਲਿਆ ਜਾਂਦਾ ਹੈ। ਭਗਤੀ ਕਰਨ ਵਾਲੇ ਸਦਾ ਅਮਰ ਹਨ। ਸੋ ਇਸ ਵੀਡੀਓ ਨੂੰ ਤਾਂ ਬਣਾਇਆ ਹੈ ਕਿ ਜਦੋਂ ਵੀ ਤੁਸੀਂ ਗੁਰਬਾਣੀ ਦੀ ਇਸ ਪੰਕਤੀ ਨੂੰ ਸੁਣੋ, ਦੂਰਬਾ ਪਰੂਰੋ ਅੰਗਰੈ ਗੁਰੂ ਨਾਨਕ ਜਸ ਗਾਇਓ, ਤਾਂ ਆਪ ਜੀ ਨੂੰ ਪਤਾ ਲੱਗ ਜਾਵੇ ਕਿ ਗੁਰਬਾਣੀ ਵਿੱਚ ਕਿਹਾ ਹੈ ਕਿ ਦੁਰਭਾਸ਼ਾ Rishi angre ਤੇ angre ਦੇ ਪਿਤਾ ਉਰੂ ਜੀ ਜਿਹੇ ਮਹਾਨ ਵੀ ਗੁਰੂ ਨਾਨਕ ਦੇਵ ਜੀ ਦੀ ਮਹਿਮਾ ਗਾਉਂਦੇ ਹਨ। ਸੋ ਆਉਣ ਵਾਲੇ ਦਿਨਾਂ ਵਿੱਚ ਇਸ ਤਰ੍ਹਾਂ ਦੀਆਂ ਹੋਰ ਨਵੀਆਂ ਨਵੀਆਂ ਤੇ ਅਣਸੁਣੀਆਂ ਹੋਈਆਂ ਵੀਡੀਓ ਆਪ ਜੀ ਲਈ ਲੈ ਕੇ ਆ ਰਹੇ ਹਾਂ। ਆਉਣ ਵਾਲੀਆਂ ਵੀਡੀਓ ਆਪ ਜੀ ਨੂੰ ਮਿਲ ਸਕਣ, ਇਸ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਜੀ ਤੇ ਬੈਲ ਵਾਲਾ ਬਟਨ ਦਬਾਓ, ਤਾਂ ਜੋ ਵੀਡੀਓਜ਼ ਅਪਲੋਡ ਹੁੰਦਿਆਂ ਹੀ ਆਪ ਜੀ ਨੂੰ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਹੈ ਉਹ ਮਿਲ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।